NDPS ਮੁਕੱਦਮੇ ਵਿੱਚ ਵੱਖ-ਵੱਖ ਵਹੀਕਲ ਦੀ ਨਿਲਾਮੀ ਕੀਤੀ ਹੈ ਸਰ, ਉਹਦੇ ਬਾਰੇ ਜਾਣਕਾਰੀ ਦਿਓ।
ਮਾਨਯੋਗ ਡੀਜੀਪੀ ਪੰਜਾਬ ਸਾਹਿਬ ਅਤੇ ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਸ਼੍ਰੀ ਭਾਗੀਰਥ ਮੀਨਾ ਜੀ ਆਈਪੀਐਸ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਅੱਜ ਐਨਡੀਪੀਐਸ ਕੇਸਸ ਦੇ ਜਿਹੜੀ ਕੇਸ ਪ੍ਰਾਪਰਟੀ ਅਨਕਲੇਮਡ ਸੀਗੀ, ਉਹਦੀ ਅੱਜ ਓਪਨ ਆਕਸ਼ਨ ਕੀਤੀ ਹੈ, ਜਿਸ ਵਿੱਚ 49 ਵਹੀਕਲ ਟੋਟਲ ਅਸੀਂ ਆਕਸ਼ਨ ਕੀਤੇ ਨੇ, ਜਿਸ 'ਚ 35 ਵਹੀਕਲ ਟੂ ਵੀਲਰਸ ਨੇ ਤੇ 14 ਵਹੀਕਲ ਫੋਰ ਵੀਲਰ ਨੇ। ਟੋਟਲ ਅਸੀਂ 4,56,070 ਰੁਪਏ ਦੀ ਜਿਹੜੀ ਰਾਸ਼ੀ ਹੈ, ਉਹ ਸਰਕਾਰੀ ਖਜ਼ਾਨੇ ਵਿੱਚ ਜਮ੍ਹਾਂ ਕਰਾਈ।